ਬਾਬਾ ਬੰਦਾ ਸਿੰਘ ਜੀ ਬਹਾਦਰ, ਜਿਹਦਾ ਮੁੱਖ ਨਿਸ਼ਾਨਾ ਸੀ ਸਰਹੰਦ ਨੂੰ ਫਤਿਹ ਕਰਨਾ, ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਨੂੰ ਫਤਿਹ ਕੀਤਾ। ਵਜ਼ੀਰ ਖਾਨ ਨੂੰ ਕਹਿੰਦੇ ਨੇ ਕਿ ਉਹਦੀਆਂ ਮੁਸ਼ਕਾਂ ਬੰਨ੍ਹ ਕੇ ਉਹਨੂੰ ਸਰਹੰਦ ਦੀਆਂ ਗਲੀਆਂ ਦੇ ਵਿੱਚ ਘੁਮਾਇਆ ਗਿਆ, ਉਹਨੂੰ ਕੀਤੇ ਦੀ ਸਜ਼ਾ ਦਿੱਤੀ ਗਈ। ਬਾਬਾ ਬੰਦਾ ਸਿੰਘ ਬਹਾਦਰ ਨੇ ਕਹਿੰਦੇ ਨੇ ਕਿ ਉਹਨਾਂ ਥਾਵਾਂ ਤੇ ਵੀ ਗਿਆ ਜਿਨ੍ਹਾਂ ਥਾਵਾਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਵੀ ਹੋ ਕੇ ਆਏ ਸਨ। ਜਿਵੇਂ ਕਿ ਕੁੰਮੇ ਮਾਸ਼ਕੀ ਦੀ ਝੌਂਪੜੀ ਦੇ ਵਿੱਚ ਵੀ ਬਾਬਾ ਬੰਦਾ ਸਿੰਘ ਬਹਾਦਰ ਗਿਆ, ਕਿਉਂਕਿ ਉਹਨਾਂ ਨੇ ਸੇਵਾ ਕੀਤੀ ਸੀ ਸਾਹਿਬਜ਼ਾਦਿਆਂ ਦੀ ਤੇ ਉਹਨਾਂ ਨੂੰ ਬਣਦਾ ਇਨਾਮ ਵੀ ਦੇ ਕੇ ਆਇਆ। ਫਿਰ ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਹੋਰ ਥਾਵਾਂ ਤੇ ਵੀ ਜਾਂਦੇ ਨੇ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਥਾਪੜਾ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਪੰਜਾਬ ਦੀ ਧਰਤੀ ਤੇ ਆਇਆ। ਹਰ ਪਾਸੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਫਤਿਹ ਪ੍ਰਾਪਤ ਹੁੰਦੀ ਹੈ। ਸਮਾਂ ਬੀਤਦਾ ਗਿਆ। ਕਹਿੰਦੇ ਨੇ ਕਿ ਜਿਹੜੀਆਂ ਖਬਰਾਂ ਨੇ ਇਹ ਭਾਰਤ ਦੇ ਬਾਦਸ਼ਾਹ ਬਹਾਦਰ ਸ਼ਾਹ ਤੱਕ ਪਹੁੰਚੀਆਂ। ਉਹਨੇ ਵੀ ਆਪੋ ਆਪਣੇ ਜਿਹੜੇ ਇਲਾਕਿਆਂ ਦੇ ਰਾਜੇ ਸਨ, ਸੂਬੇਦਾਰ ਸਨ, ਉਹਨਾਂ ਨੂੰ ਚਿੱਠੀਆਂ ਭੇਜੀਆਂ ਕਿ ਬੰਦਾ ਸਿੰਘ ਬਹਾਦਰ ਨੂੰ ਨਕੇਲ ਪਾਈ ਜਾਵੇ, ਇਹਨੂੰ ਰੋਕਿਆ ਜਾਵੇ। ਸਮਾਂ ਬੀਤਦਾ ਗਿਆ, ਸਮਾਂ ਆਇਆ ਤੇ ਇੱਕ ਦਿਨ ਕਹਿੰਦੇ ਨੇ ਕਿ ਬਾਬਾ ਬੰਦਾ ਸਿੰਘ ਬਹਾਦਰ, ਜਿਹੜੀ ਹਰ ਪਾਸੇ ਫਤਿਹ ਪ੍ਰਾਪਤ ਹੋ ਰਹੀ ਸੀ, ਸਮਾਂ ਬੀਤਦਾ ਗਿਆ ਤੇ ਬਹਾਦਰ ਸ਼ਾਹ ਮਰ ਗਿਆ। ਉਹਦੀ ਜਗ੍ਹਾ ਦੇ ਉੱਪਰ ਇੱਕ ਹੋਰ ਰਾਜਾ ਬੈਠਾ। ਉਹਦੇ ਤੋਂ ਬਾਅਦ ਕਹਿੰਦੇ ਨੇ ਕਿ ਇਸ ਭਾਰਤ ਦੇ ਦਿੱਲੀ ਦੇ ਤਖਤ ਦੇ ਉੱਪਰ ਫਰੂਖ ਸੀਅਰ ਭਾਰਤ ਦਾ ਬਾਦਸ਼ਾਹ ਬਣਿਆ। ਫਰੂਖ ਸੀਅਰ ਨੇ ਬਾਦਸ਼ਾਹ ਬਣਦਿਆਂ ਹੀ ਕਹਿੰਦੇ ਨੇ ਕਿ ਸਾਰੇ ਨਵਾਬਾਂ ਨੂੰ, ਸਾਰੇ ਆਪਣੇ ਵੱਡੇ ਅਹਿਲਕਾਰਾਂ ਨੂੰ, ਜ਼ਿਮੀਂਦਾਰਾਂ ਨੂੰ ਹੁਕਮ ਭੇਜੇ ਕਿ ਕਿਸੇ ਤਰ੍ਹਾਂ ਇਸ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕੀਤਾ ਜਾਏ। ਸਮੁੱਦ ਖਾਂ, ਉਹਦਾ ਪੁੱਤਰ ਜ਼ਕਰੀਆ ਖਾਂ, ਸਭ ਨੇ ਰਲ ਕੇ ਕਹਿੰਦੇ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁਰਦਾਸ ਨੰਗਲ ਦੀ ਗੜ੍ਹੀ ਦੇ ਅੰਦਰ ਕਹਿੰਦੇ ਨੇ ਕਿ ਉੱਥੇ ਇਹਨੂੰ ਘੇਰਾ ਪਾ ਲਿਆ। ਹੁਣ ਬਾਬਾ ਬੰਦਾ ਸਿੰਘ ਬਹਾਦਰ, ਉਹਦੇ ਨਾਲ ਥੋੜ੍ਹੇ ਜਿਹੇ ਉਹਦੇ ਸਿੰਘ ਨੇ, ਕੋਈ ਬਹੁਤ ਵੱਡੀ ਤਾਦਾਦ ਨਹੀਂ। ਬਾਬਾ ਬੰਦਾ ਸਿੰਘ ਬਹਾਦਰ ਦੇ ਕੋਲ ਕੋਈ ਤੋਪਾਂ ਨਹੀਂ, ਕੋਈ ਚੰਗੇ ਘੋੜੇ ਨਹੀਂ, ਕੋਈ ਉਹਦੇ ਕੋਲ ਚੰਗੀਆਂ ਤਲਵਾਰਾਂ ਜਾਂ ਚੰਗੇ ਹਥਿਆਰ ਨਹੀਂ। ਥੋੜ੍ਹੇ ਜਿਹੇ ਸਿੰਘ ਨੇ, ਪਰ ਉਹਨਾਂ ਸਿੰਘਾਂ ਦੇ ਜਜ਼ਬੇ ਨੂੰ ਸਲਾਮ ਹੈ। ਆਪਣੇ ਸਿੰਘਾਂ ਦੇ ਜਜ਼ਬੇ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਭਾਰਤੀ ਹਕੂਮਤ ਦੇ ਨਾਲ ਕਹਿੰਦੇ ਨੇ ਕਿ 8 ਮਹੀਨਿਆਂ ਤੱਕ ਜੂਝਦਾ ਰਿਹਾ। 8 ਮਹੀਨੇ ਲਗਾਤਾਰ ਇਸ ਗੁਰਦਾਸ ਨੰਗਲ ਦੀ ਗੜ੍ਹੀ ਨੂੰ ਇਸ ਸਮੁੱਦ ਖਾਂ ਤੇ ਉਹਦੇ ਪੁੱਤਰ ਜ਼ਕਰੀਆ ਖਾਂ ਨੇ ਕਹਿੰਦੇ ਨੇ ਘੇਰਾ ਬਣਾ ਕੇ ਰੱਖਿਆ। ਹੁਣ ਇਹ ਜਿਹੜਾ ਕੱਚੀ ਗੜ੍ਹੀ ਸੀ, ਗੁਰਦਾਸ ਨੰਗਲ ਦੀ ਗੜ੍ਹੀ, ਇਹਨੂੰ ਕਹਿੰਦੇ ਨੇ ਕਿ ਘੇਰਾ ਬਣਾਇਆ। ਇੱਕ ਬਾਹੀ ਦੇ ਉੱਪਰ ਸਮੁੱਦ ਖਾਂ ਨੇ ਆਪ ਕਬਜ਼ਾ ਕੀਤਾ, ਇੱਕ ਬਾਹੀ ਦੇ ਉੱਪਰ ਆਪਣੇ ਪੁੱਤਰ ਜ਼ਕਰੀਆ ਖਾਂ ਨੂੰ ਬਿਠਾਇਆ, ਇੱਕ ਬਾਹੀ ਦੇ ਉੱਪਰ ਉਹਨੇ ਜਿਹੜੇ ਜ਼ਿਮੀਂਦਾਰ ਤੇ ਹੋਰ ਚੌਧਰੀ ਲੋਕ ਸਨ, ਉਹਨਾਂ ਨੂੰ ਕਬਜ਼ਾ ਦਿੱਤਾ ਕਿ ਤੁਸੀਂ ਰਾਖੀ ਰੱਖਣੀ ਹੈ।
8 ਮਹੀਨਿਆਂ ਤੱਕ ਲਗਾਤਾਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਘੇਰਾ ਬਣਾ ਕੇ ਰੱਖਿਆ। ਅਖੀਰਲਾ ਜਿਹੜਾ ਸਮਾਂ ਆਉਂਦਾ ਗਿਆ, ਉਹ ਸਮਾਂ ਕਹਿੰਦੇ ਨੇ ਕਿ ਐਸਾ ਆਇਆ ਕਿ ਗੜ੍ਹੀ ਦੇ ਅੰਦਰ ਇਹਨਾਂ ਫੌਜਾਂ ਨੇ ਉੱਥੇ ਅੰਨ ਪਾਣੀ ਜਿਹੜਾ ਸੀ ਉਹ ਜਾਣਾ ਬਿਲਕੁਲ ਬੰਦ ਕਰ ਦਿੱਤਾ ਗਿਆ। ਬਾਬਾ ਬੰਦਾ ਸਿੰਘ ਬਹਾਦਰ ਦੀਆਂ ਅੰਦਰ ਫੌਜਾਂ, ਉਹਨਾਂ ਨੇ ਹਾਰ ਨਹੀਂ ਕਬੂਲੀ। ਇੱਥੋਂ ਤੱਕ ਵੀ ਕਹਿੰਦੇ ਨੇ ਉੱਥੇ ਸਮਾਂ ਆਇਆ ਕਿ ਸਿੰਘਾਂ ਨੇ ਦਰਖਤਾਂ ਦੇ ਪੱਤੇ ਵੀ ਲਾਹ ਕੇ ਖਾਧੇ। ਜਦੋਂ ਪੱਤੇ ਮੁੱਕ ਗਏ ਤਾਂ ਫਿਰ ਉਹਨਾਂ ਸਿੰਘਾਂ ਨੇ ਦਰਖਤਾਂ ਦੀਆਂ ਟਾਹਣੀਆਂ ਤੇ ਛਿੱਲੜਾਂ ਨੂੰ ਪਾਣੀ ਦੇ ਵਿੱਚ ਉਬਾਲ ਕੇ ਉਹ ਵੀ ਖਾਧੀਆਂ। ਕਦੇ ਉਹਨਾਂ ਨੂੰ ਆਟੇ ਦੀ ਤਰ੍ਹਾਂ ਪੀਸ ਕੇ ਖਾਂਦੇ ਨੇ। ਤੇ ਇੱਕ ਸਮਾਂ ਐਸਾ ਵੀ ਆਇਆ ਕਿ ਸਿੰਘਾਂ ਨੇ ਆਪਣੇ ਕਹਿੰਦੇ ਨੇ ਕਿ ਪੱਟਾਂ ਦਾ ਮਾਸ ਕੱਢ ਕੱਢ ਕੇ ਵੀ ਖਾਧਾ, ਉਹਦੇ ਨਾਲ ਵੀ ਉਹਨਾਂ ਨੇ ਦਿਨ ਬਤੀਤ ਕੀਤੇ ਨੇ। ਬਾਬਾ ਬੰਦਾ ਸਿੰਘ ਬਹਾਦਰ, ਉਹਦੇ ਸਿੰਘ ਬੜੇ ਜਜ਼ਬੇ ਦੇ ਨਾਲ ਜੂਝਦੇ ਨੇ, ਪਰ 8 ਮਹੀਨਿਆਂ ਦੇ ਘੇਰੇ ਤੋਂ ਬਾਅਦ ਜਦੋਂ ਸਿੰਘ ਅੰਦਰੋਂ ਭੁੱਖ ਦੇ ਨਾਲ ਉਹਨਾਂ ਦੇ ਸਰੀਰ ਦੁਰਬਲ ਹੋ ਗਏ, ਸਰੀਰਾਂ ਦੇ ਵਿੱਚ ਹੁਣ ਲੜਨ ਜੋਗੀ ਤਾਕਤ ਨਾ ਰਹੀ, ਤਾਂ ਇਸ ਸਮੁੱਦ ਖਾਂ ਦੀਆਂ ਫੌਜਾਂ ਨੇ ਕਹਿੰਦੇ ਨੇ ਕਿ ਕੱਚੀ ਗੜ੍ਹੀ ਦੇ ਉੱਪਰ ਆਪਣਾ ਕਬਜ਼ਾ ਕਰ ਲਿਆ। ਕਿਲ੍ਹੇ ਦਾ, ਗੜ੍ਹੀ ਦਾ ਦਰਵਾਜ਼ਾ ਖੁੱਲ੍ਹਦਿਆਂ ਸਾਰ ਕਹਿੰਦੇ ਨੇ ਕਿ ਇਸ ਸਮੁੱਦ ਖਾਂ ਨੇ ਤਕਰੀਬਨ 300 ਦੇ ਕਰੀਬ ਜਿਹੜੇ ਸਿੱਖ ਸਨ, ਭੁੱਖੇ ਸਨ, ਪਿਆਸੇ ਸਨ, ਬਿਮਾਰੀ ਦੇ ਨਾਲ ਜੂਝ ਰਹੇ ਸਨ, ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਇੱਥੋਂ ਤੱਕ ਵੀ ਹੋਇਆ ਕਿ ਉਹਨਾਂ ਸ਼ਹੀਦ ਹੋਏ ਸਿੱਖਾਂ ਦੇ ਢਿੱਡਾਂ ਨੂੰ ਚੀਰ ਕੇ ਦੇਖਿਆ ਗਿਆ ਕਿ ਕਿਤੇ ਇਹਨਾਂ ਨੇ ਕੋਈ ਕੀਮਤੀ ਖਜ਼ਾਨਾ, ਕੋਈ ਸੋਨੇ ਦੀਆਂ ਮੋਹਰਾਂ ਆਪਣੇ ਢਿੱਡ ਦੇ ਅੰਦਰ ਤੇ ਨਹੀਂ ਲੁਕੋ ਕੇ ਰੱਖੀਆਂ। ਕੱਚੀ ਗੜ੍ਹੀ ਦੇ ਅੰਦਰੋਂ ਕਹਿੰਦੇ ਨੇ ਕਿ ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁਰਦਾਸ ਨੰਗਲ ਦੀ ਇਸ ਗੜ੍ਹੀ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ। ਉਹਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਦੇ ਕੁਝ ਸਾਥੀ ਗ੍ਰਿਫਤਾਰ ਕੀਤੇ ਗਏ ਤੇ 3000 ਦੇ ਕਰੀਬ ਸਿੰਘਾਂ ਦੇ ਜਿਹੜੇ ਸਿਰ ਸਨ, ਉਹ ਨੇਜਿਆਂ ਦੇ ਉੱਪਰ ਟੰਗੇ ਗਏ। ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਭਾਈ ਬਾਜ ਸਿੰਘ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਬਾਬਾ ਫਤਿਹ ਸਿੰਘ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਬਾਬਾ ਬੰਦਾ ਸਿੰਘ ਬਹਾਦਰ ਦੇ ਪੈਰਾਂ ਦੇ ਵਿੱਚ ਬੇੜੀਆਂ ਬੰਨ੍ਹੀਆਂ ਗਈਆਂ, ਪੱਟਾਂ ਦੇ ਵਿੱਚ ਛੱਲੇ ਪਾਏ ਗਏ, ਗਲੇ ਦੇ ਵਿੱਚ ਚੱਕਰ ਪਾਇਆ ਗਿਆ ਤੇ ਲੱਕ ਨੂੰ ਕਹਿੰਦੇ ਨੇ ਜੰਜੀਰਾਂ ਬੰਨ੍ਹੀਆਂ ਗਈਆਂ। ਇੱਕ ਪਿੰਜਰੇ ਦੇ ਵਿੱਚ ਪਾ ਦਿੱਤਾ ਗਿਆ ਬਾਬਾ ਬੰਦਾ ਸਿੰਘ ਬਹਾਦਰ ਨੂੰ ਤੇ ਉਸ ਪਿੰਜਰੇ ਨੂੰ ਵੀ ਬਾਹਰੋਂ ਸੰਗਲਾਂ ਦੇ ਨਾਲ ਬੰਨ੍ਹ ਦਿੱਤਾ ਗਿਆ। ਮੁਗਲ ਡਰਦੇ ਸਨ ਕਿ ਬੰਦਾ ਸਿੰਘ ਬਹਾਦਰ ਪਹਿਲਾਂ ਇੱਕ ਬੈਰਾਗੀ ਸਾਧੂ ਸੀ, ਇਹਦੇ ਕੋਲ ਰਿੱਧੀਆਂ ਸਿੱਧੀਆਂ ਨੇ, ਤੇ ਡਰਦੇ ਸਨ ਕਿ ਕਿਤੇ ਆਪਣੀਆਂ ਰਿੱਧੀਆਂ ਸਿੱਧੀਆਂ ਦੇ ਨਾਲ ਕਿਤੇ ਇਹ ਪਿੰਜਰੇ ਨੂੰ ਨਾਲ ਹੀ ਉਡਾ ਕੇ ਨਾ ਲੈ ਜਾਏ। ਉਹਨਾਂ ਦੇ ਸਿਪਾਹੀ ਕਹਿੰਦੇ ਸਨ ਕਿ ਸਾਨੂੰ ਵੀ ਇਹਦੇ ਨਾਲ ਪਿੰਜਰੇ ਦੇ ਵਿੱਚ ਹੀ ਪਾ ਦਿਓ। ਜੇ ਬੰਦਾ ਸਿੰਘ ਬਹਾਦਰ ਉੱਡ ਕੇ ਨਿਕਲਣ ਦਾ ਯਤਨ ਕਰੇਗਾ ਆਪਣੀਆਂ ਤਾਕਤਾਂ ਦੇ ਨਾਲ, ਤੇ ਮੈਂ ਉਸੇ ਵਕਤ ਖੰਜਰ ਇਹਦੀ ਵੱਖੀ ਦੇ ਵਿੱਚ ਖੋਭ ਦਿਆਂਗਾ। ਇੰਨਾ ਖੌਫ ਸੀ ਬੰਦਾ ਸਿੰਘ ਬਹਾਦਰ ਦਾ ਮੁਗਲਾਂ ਦੇ ਅੰਦਰ। ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕਰਕੇ, ਸਿੰਘਾਂ ਨੂੰ ਗ੍ਰਿਫਤਾਰ ਕਰਕੇ ਲਾਹੌਰ ਲੈ ਕੇ ਆਂਦਾ ਗਿਆ। ਸੰਨ 1715 ਦੇ ਅੰਦਰ ਦਸੰਬਰ ਮਹੀਨੇ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਲਾਹੌਰ ਤੋਂ ਸਮੁੰਦ ਖਾਂ ਦਾ ਪੁੱਤਰ ਜ਼ਕਰੀਆ ਖਾਂ ਆਪਣੇ ਇੱਕ ਸਾਥੀ ਦੇ ਨਾਲ ਬੰਦਾ ਸਿੰਘ ਬਹਾਦਰ ਨੂੰ ਤੇ ਉਹਦੇ ਨਾਲ ਦੇ ਸਿੱਖਾਂ ਨੂੰ ਫਰੁਖਸੀਅਰ ਦੇ ਦਰਬਾਰ ਦੇ ਵਿੱਚ ਪੇਸ਼ ਕਰਨ ਦੇ ਲਈ ਕਹਿੰਦੇ ਨੇ ਕਿ ਲਾਹੌਰ ਤੋਂ ਦਿੱਲੀ ਵੱਲ ਲੈ ਕੇ ਆਉਣ ਲੱਗਦੇ ਨੇ। 2 ਮਹੀਨੇ ਲਗਾਤਾਰ ਸਫ਼ਰ ਕਰਨ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਤੇ ਉਹਦੇ ਨਾਲ ਦੇ ਸਿੱਖਾਂ ਨੂੰ ਲਾਹੌਰ ਤੋਂ ਦਿੱਲੀ ਲੈ ਕੇ ਆਂਦਾ ਗਿਆ ਤੇ ਜਦੋਂ ਦਿੱਲੀ ਲੈ ਕੇ ਆਉਣ ਲੱਗੇ ਸਨ, ਜ਼ਕਰੀਆ ਖਾਨ ਨੇ ਆਖਿਆ ਕਿ ਕਿਤੇ ਫਰੁਖਸੀਅਰ ਇਹ ਨਾ ਕਵੇ ਕਿ ਤੁਸੀਂ ਇੰਨੇ ਥੋੜੇ ਜਿਹੇ ਸਿੱਖਾਂ ਨੂੰ ਫੜਨ ਦੇ ਲਈ ਸ਼ਾਹੀ ਫੌਜਾਂ ਦਾ ਇੰਨਾ ਨੁਕਸਾਨ ਕਰਾਇਆ, 8 ਮਹੀਨੇ ਘੇਰਾ ਬਣਾ ਕੇ ਰੱਖਿਆ, ਕਿਤੇ ਉਹ ਆਪਣਾ ਅਪਮਾਨ ਨਾ ਕਰੇ, ਆਪਣੀ ਹੇਠੀ ਨਾ ਹੋਵੇ। ਉੱਥੇ ਫਿਰ ਕਹਿੰਦੇ ਨੇ ਜ਼ਕਰੀਆ ਖਾਨ ਨੇ ਐਲਾਨ ਕੀਤਾ ਕਿ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਜਿਹੜੇ ਸਿੱਖ ਰਹਿੰਦੇ ਨੇ, ਉਹਨਾਂ ਦੇ ਵੀ ਸਿਰ ਲਾਹੇ ਜਾਣ। ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਔਰਤਾਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ, ਨੌਜਵਾਨਾਂ ਨੂੰ, ਜਿਹੜੇ ਨਿਰਦੋਸ਼ ਸਨ, ਜਿਨ੍ਹਾਂ ਨੇ ਕੋਈ ਮੁਗਲਿਆ ਹਕੂਮਤ ਦੇ ਵਿਰੁੱਧ ਕੋਈ ਸਾਜ਼ਿਸ਼ ਨਹੀਂ ਕੀਤੀ, ਕੋਈ ਜੰਗ ਦੇ ਵਿੱਚ ਹਿੱਸਾ ਨਹੀਂ ਲਿਆ, ਉਹਨਾਂ ਨੂੰ ਵੀ ਕਹਿੰਦੇ ਨੇ ਕਿ ਗ੍ਰਿਫਤਾਰ ਕੀਤਾ ਗਿਆ। ਤਲਵਾਰਾਂ ਦੇ ਨਾਲ ਉਹਨਾਂ ਦੇ ਸਿਰ ਕਲਮ ਕੀਤੇ ਗਏ ਤੇ ਉਹਨਾਂ ਸਮਿਆਂ ਦੇ ਅੰਦਰ ਕਹਿੰਦੇ ਨੇ ਕਿ ਜ਼ਕਰੀਆ ਖਾਂ 700 ਸਿੱਖਾਂ ਦੇ ਸਿਰਾਂ ਦੇ ਗੱਡੇ ਭਰ ਕੇ ਲਾਹੌਰ ਤੋਂ ਦਿੱਲੀ ਲੈ ਕੇ ਆਉਂਦਾ ਹੈ। ਦਿੱਲੀ ਦੇ ਬਾਜ਼ਾਰਾਂ ਦੇ ਵਿੱਚ ਕਹਿੰਦੇ ਨੇ ਕਿ ਉੱਥੇ ਪਹਿਲਾਂ ਹੋਕਾ ਦਿੱਤਾ ਗਿਆ ਕਿ ਅੱਜ ਬੰਦਾ ਸਿੰਘ ਬਹਾਦਰ ਨੂੰ ਲੈ ਕੇ ਲੰਘਿਆ ਜਾਣਾ ਹੈ। ਦਿੱਲੀ ਦੀਆਂ ਸੜਕਾਂ ਦੇ ਉੱਪਰ, ਬਾਜ਼ਾਰਾਂ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਭੀੜ ਜਮ੍ਹਾਂ ਹੋਈ ਸਿੱਖਾਂ ਨੂੰ ਦੇਖਣ ਦੇ ਵਾਸਤੇ। ਬੰਦਾ ਸਿੰਘ ਬਹਾਦਰ ਨੂੰ ਇੱਕ ਹਾਥੀ ਦੇ ਉੱਪਰ ਬਿਠਾਇਆ ਗਿਆ। ਜਿਹੜੇ ਸਿੱਖ ਨੇ ਉਹਨਾਂ ਨੂੰ ਵੀ ਨਾਲ ਲਿਜਾਇਆ ਜਾ ਰਿਹਾ ਹੈ ਤੇ ਕਹਿੰਦੇ ਨੇ ਕਿ ਅੱਜ ਬੰਦਾ ਸਿੰਘ ਬਹਾਦਰ ਜਦੋਂ ਉਹਨੂੰ ਲੈ ਕੇ ਜਾਇਆ ਜਾ ਰਿਹਾ ਸੀ ਤਾਂ ਸਭ ਤੋਂ ਅਖੀਰ ਦੇ ਵਿੱਚ ਕਹਿੰਦੇ ਨੇ ਕਿ ਜ਼ਕਰੀਆ ਖਾਂ ਦੀਆਂ ਫੌਜਾਂ ਦੇ ਵੱਲੋਂ ਨੇਜੇ ਦੇ ਉੱਪਰ ਇੱਕ ਬਿੱਲੀ ਨੂੰ ਵੀ ਮਾਰ ਕੇ ਟੰਗਿਆ ਗਿਆ। ਉਹਦਾ ਕਾਰਨ ਇਹ ਸੀ ਕਿ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਗੁਰਦਾਸ ਨੰਗਲ ਦੀ ਗਲੀ ਦੇ ਅੰਦਰ ਅਸੀਂ ਤੇ ਕੋਈ ਬਿੱਲੀ ਕੁੱਤਾ ਵੀ ਨਹੀਂ ਛੱਡ ਕੇ ਆਏ, ਭਾਵ ਕਿ ਸਿੱਖਾਂ ਦਾ ਖੁਰੀਆ ਖੋਜ ਮਿਟਾ ਕੇ ਆਏ ਹਾਂ, ਸਭ ਕੁਝ ਬਰਬਾਦ ਕਰਕੇ ਆਏ ਹਾਂ। ਅਸੀਂ ਤੇ ਉੱਥੇ ਬਿੱਲੀਆਂ ਵੀ ਜਿਉਂਦੀਆਂ ਨਹੀਂ ਛੱਡੀਆਂ, ਬਿੱਲੀ ਵੀ ਨਾਲ ਟੰਗ ਕੇ ਲੈ ਕੇ ਆਏ ਹਾਂ। ਸਿੱਖਾਂ ਦੇ ਸਿਰ ਜਿਹੜੇ ਸਨ ਉਹ ਨੇਜਿਆਂ ਦੇ ਉੱਪਰ ਟੰਗੇ ਗਏ। ਸਿੱਖਾਂ ਦੇ ਸਿਰਾਂ ਦੇ 700 ਗੱਡੇ ਭਰ ਕੇ ਲਿਆਂਦੇ ਗਏ। ਫਰੂਖਸੀਅਰ ਦੇ ਦਰਬਾਰ ਦੇ ਅੰਦਰ ਬੰਦਾ ਸਿੰਘ ਬਹਾਦਰ ਨੂੰ ਪੇਸ਼ ਕੀਤਾ ਗਿਆ। ਫਰੂਖਸੀਅਰ ਕਹਿੰਦੇ ਨੇ ਕਿ ਮਨ ਦੇ ਵਿੱਚ ਬੜਾ ਖੁਸ਼ ਹੋਇਆ। ਬਾਬਾ ਬੰਦਾ ਸਿੰਘ ਬਹਾਦਰ ਤੋਂ ਪਹਿਲਾਂ ਕਹਿੰਦੇ ਨੇ ਕਿ 750 ਦੇ ਕਰੀਬ ਜਿਹੜੇ ਸਿੱਖ ਸਨ, ਉਹਨਾਂ ਨੂੰ ਸ਼ਹੀਦ ਕਰਨ ਦਾ ਐਲਾਨ ਕੀਤਾ ਗਿਆ। ਹੁਣ ਉਹਨਾਂ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਇਹ ਵੀ ਤੈਅ ਕੀਤਾ ਗਿਆ ਕਿ ਸਾਰੇ ਸਿੱਖਾਂ ਨੂੰ ਇੱਕੋ ਦਿਨ ਦੇ ਵਿੱਚ ਸ਼ਹੀਦ ਨਹੀਂ ਕੀਤਾ ਜਾਣਾ, 100-100 ਸਿੰਘਾਂ ਦਾ ਜਥਾ ਇੱਕ ਇੱਕ ਦਿਨ ਦੇ ਵਿੱਚ ਸ਼ਹੀਦ ਕੀਤਾ ਜਾਵੇਗਾ। ਸਿੰਘਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ, 100-100 ਦੇ ਕਰੀਬ ਸਿੰਘ ਜਿਹੜੇ ਨੇ ਉਹ ਸ਼ਹੀਦ ਕੀਤੇ ਜਾਂਦੇ ਨੇ। ਜਦੋਂ ਸਿੱਖ ਸ਼ਹੀਦ ਕੀਤੇ ਜਾਂਦੇ ਨੇ ਤੇ ਸਿੱਖ ਜਿਹੜੇ ਨੇ ਉਹ ਜਲਾਦ ਨੂੰ ਮੁਕਤੀ ਦਾਤਾ ਕਹਿੰਦੇ ਨੇ। ਮੁਗਲ ਵੇਖ ਕੇ ਹੈਰਾਨ ਹੋਏ, ਜ਼ਕਰੀਆ ਖਾਂ ਵੇਖ ਕੇ ਹੈਰਾਨ ਹੋਇਆ, ਫਰੂਖ ਸੀਅਰ ਵੇਖ ਕੇ ਹੈਰਾਨ ਹੋਇਆ ਕਿ ਇਹ ਜਿਹੜੇ ਸਿੱਖ ਨੇ ਇਹ ਜਲਾਦ ਨੂੰ ਮੁਕਤੀ ਦਾਤਾ ਕਹਿੰਦੇ ਨੇ। ਸਿੱਖ ਡਰਦੇ ਤੇ ਨਹੀਂ, ਪਰ ਆਪਸ ਦੇ ਵਿੱਚ ਲੜਦੇ ਨੇ। ਲੜਦੇ ਕਿਉਂ ਨੇ? ਹਰ ਕੋਈ ਇੱਕ ਦੂਜੇ ਤੋਂ ਪਹਿਲਾਂ ਸ਼ਹੀਦ ਹੋਣਾ ਚਾਹੁੰਦਾ ਹੈ। ਇੱਕ ਕਹਿੰਦਾ ਮੈਨੂੰ ਪਹਿਲਾਂ ਸ਼ਹੀਦ ਹੋ ਲੈਣ ਦਿਓ, ਦੂਜਾ ਅੱਗਿਓਂ ਲੜਦਾ ਕਿ ਨਹੀਂ, ਪਹਿਲੋਂ ਮੈਨੂੰ ਸ਼ਹੀਦ ਹੋ ਲੈਣ ਦਿਓ। ਉਹ ਡਰਦੇ ਕਿਸੇ ਕੋਲੋਂ ਮਿੰਨਤਾਂ ਨਹੀਂ ਕਰਦੇ, ਪਰ ਜਲਾਦ ਦੀਆਂ ਮਿੰਨਤਾਂ ਕਰਦੇ ਨੇ। ਉਹਦਾ ਕਾਰਨ ਇਹ ਸੀ, ਜਲਾਦ ਨੂੰ ਇਸ ਕਰਕੇ ਮਿੰਨਤਾਂ ਨਹੀਂ ਕਰਦੇ ਕਿ ਸਾਡੀ ਜਾਨ ਬਖਸ਼ੀ ਜਾਵੇ, ਬਲਕਿ ਮਿੰਨਤਾਂ ਇਸ ਕਰਕੇ ਕਰਦੇ ਨੇ ਕਿ ਪਹਿਲਾਂ ਮੈਨੂੰ ਸ਼ਹੀਦ ਕੀਤਾ ਜਾਵੇ। ਫਰੂਖ ਸੀਅਰ ਵੇਖ ਕੇ ਹੈਰਾਨ ਹੋਇਆ ਕਿ ਸਿੱਖਾਂ ਦੇ ਐਸੇ ਜਜ਼ਬੇ। ਕਹਿੰਦੇ ਨੇ ਕਿ ਉੱਥੇ ਸਿੱਖ ਜਿਹੜੇ ਨੇ ਜਲਾਦ ਨੂੰ ਕਹਿੰਦੇ ਨੇ ਕਿ ਐ ਮੁਕਤੀ ਦਾਤਾ, ਪਹਿਲਾਂ ਮੈਨੂੰ ਸ਼ਹੀਦ ਕਰ, ਮੈਨੂੰ ਗੁਰੂ ਨਾਨਕ ਦੇ ਚਰਨਾਂ ਦੇ ਵਿੱਚ ਪਹਿਲਾਂ ਥਾਂ ਮਿਲਣੀ ਚਾਹੀਦੀ ਹੈ। ਜਲਾਦ ਵੀ ਵੇਖ ਕੇ ਹੈਰਾਨ ਹੁੰਦੇ ਨੇ। ਹਰ ਰੋਜ਼ 700 ਸਿੰਘਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ। ਮਾਰਚ ਦੇ ਮਹੀਨੇ ਦੇ ਅੰਦਰ ਇਹ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ। ਬਾਬਾ ਬੰਦਾ ਸਿੰਘ ਬਹਾਦਰ ਨੂੰ ਇਸ ਤੋਂ 3 ਮਹੀਨੇ ਬਾਅਦ ਜੂਨ ਦੇ ਮਹੀਨੇ ਦੇ ਵਿੱਚ ਉਹਨਾਂ ਨੂੰ ਸ਼ਹੀਦ ਕਰਨ ਦਾ ਹੁਕਮ ਜਾਰੀ ਹੁੰਦਾ ਹੈ। ਹੁਣ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਹਿੰਦੇ ਨੇ ਕਿ ਪਿੰਜਰੇ ਦੇ ਵਿੱਚੋਂ ਬਾਹਰ ਕੱਢਿਆ, ਜ਼ਮੀਨ ਤੇ ਬਿਠਾਇਆ ਗਿਆ ਤੇ ਬਾਬਾ ਬੰਦਾ ਸਿੰਘ ਬਹਾਦਰ ਉਹ ਯੋਧਾ ਹੈ ਜਿਹਨੇ ਥੋੜਾ ਸਮਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਵਿੱਚ ਬਤੀਤ ਕੀਤਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਵਿੱਚ ਰਹਿ ਕੇ ਉਹਨੇ ਉਹ ਸਬਕ ਪੜ੍ਹ ਲਿਆ ਜਿਹੜਾ ਸਬਕ ਕਦੇ ਗੁਰੂ ਅਰਜਨ ਦੇਵ ਮਹਾਰਾਜ ਨੇ ਪੜ੍ਹਾਇਆ ਸੀ ਕਿ ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨ ਕੀਜੈ। ਬਾਬਾ ਬੰਦਾ ਸਿੰਘ ਬਹਾਦਰ ਜਿਹਦੇ ਰੋਮ ਰੋਮ ਦੇ ਅੰਦਰ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦਾ ਪਿਆਰ ਵਸ ਚੁੱਕਿਆ ਸੀ, ਹੁਣ ਉਹ ਪਿਆਰ ਅੱਜ ਆਪਣੀ ਮੰਜ਼ਿਲ ਤੱਕ ਇੰਨਾ ਪਹੁੰਚ ਗਿਆ ਕਿ ਬੰਦਾ ਸਿੰਘ ਬਹਾਦਰ ਦੇ ਅੰਦਰੋਂ ਮੌਤ ਦਾ ਭੈ ਹੀ ਖਤਮ ਹੋ ਚੁੱਕਿਆ ਸੀ। ਮੌਤ ਉਹਨੂੰ ਡਰਾ ਨਹੀਂ ਸਕੀ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਜ਼ਮੀਨ ਤੇ ਬਿਠਾਇਆ ਗਿਆ। ਉਹਦੇ ਸਾਹਮਣੇ ਲਿਆਣ ਕੇ ਉਹਦੇ 4 ਸਾਲ ਦੇ ਪੁੱਤਰ ਬਾਬਾ ਅਜੈ ਸਿੰਘ ਨੂੰ ਬਿਠਾਇਆ ਗਿਆ ਤੇ ਜਲਾਦ ਨੇ ਕਹਿੰਦੇ ਨੇ ਕਿ ਖੰਜਰ ਬਾਬਾ ਬੰਦਾ ਸਿੰਘ ਦੇ ਹੱਥ ਦੇ ਵਿੱਚ ਫੜਾਉਂਦਿਆਂ ਹੋਇਆਂ ਆਖਿਆ ਕਿ ਆਪਣੇ ਪੁੱਤਰ ਦਾ ਕਲੇਜਾ ਕੱਢੋ। ਬਾਬਾ ਬੰਦਾ ਸਿੰਘ ਬਹਾਦਰ ਦੇ ਬੋਲ ਸਨ, ਕਹਿਣ ਲੱਗੇ, ਪੁੱਤਰ ਭਾਵੇਂ ਆਪਣਾ ਹੋਵੇ ਤੇ ਭਾਵੇਂ ਦੁਸ਼ਮਣ ਦਾ ਹੋਵੇ, ਗੁਰੂ ਗੋਬਿੰਦ ਸਿੰਘ ਦਾ ਸਿੱਖ ਕਦੇ ਵੀ ਕਿਸੇ ਬੱਚੇ ਤੇ ਵਾਰ ਨਹੀਂ ਕਰਦਾ। ਪੁੱਤਰ ਭਾਵੇਂ ਦੁਸ਼ਮਣ ਦਾ ਵੀ ਕਿਉਂ ਨਾ ਹੋਵੇ, ਬੱਚਾ ਹੋਵੇ, ਅਸੀਂ ਬੱਚੇ ਤੇ ਕਦੇ ਵਾਰ ਨਹੀਂ ਕਰਦੇ। ਉੱਥੇ ਫਿਰ ਕਹਿੰਦੇ ਨੇ ਜਲਾਦ ਨੇ ਬਾਬਾ ਅਜੈ ਸਿੰਘ ਨੂੰ ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਜ਼ਮੀਨ ਤੇ ਲਟਾਇਆ। ਸਭ ਤੋਂ ਪਹਿਲਾਂ ਉਹਦੀਆਂ ਬਾਹਾਂ ਵੱਢੀਆਂ, ਲੱਤਾਂ ਵੱਢੀਆਂ ਤੇ ਬੱਚਾ ਬਾਬਾ ਅਜੈ ਸਿੰਘ ਜਿਹੜਾ ਸੀ, ਕਹਿੰਦੇ ਨੇ ਕਿ ਉਹਦੇ ਸਰੀਰ ਦੇ ਵਿੱਚੋਂ ਖੂਨ ਦੀਆਂ ਤਤੀਰੀਆਂ ਵਗਣ ਲੱਗੀਆਂ। ਬਾਬਾ ਬੰਦਾ ਸਿੰਘ ਬਹਾਦਰ ਸਾਹਮਣੇ ਬਹਿ ਕੇ ਇਹ ਸਾਰਾ ਕੁਝ ਤੱਕਦੇ ਨੇ, ਅੰਦਰੋਂ ਖੂਨ ਖੌਲਦਾ ਹੈ, ਪਰ ਫਿਰ ਵੀ ਇਹ ਸਾਰਾ ਕੁਝ ਉਸ ਰੱਬ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਦਿਆਂ ਹੋਇਆਂ ਸਬਰ ਦੇ ਵਿੱਚ ਉਸ ਰੱਬ ਦੇ ਭਾਣੇ ਦੇ ਵਿੱਚ ਰਹਿੰਦੇ ਨੇ। ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਜਲਾਦ ਨੇ ਕਹਿੰਦੇ ਨੇ ਕਿ ਆਪਣੇ ਖੰਜਰ ਦੇ ਨਾਲ ਬਾਬਾ ਅਜੈ ਸਿੰਘ ਦੇ ਸੀਨੇ ਨੂੰ ਚੀਰਿਆ ਤੇ ਅੰਦਰੋਂ ਤੜਪਦਾ ਹੋਇਆ ਦਿਲ ਕੱਢ ਕੇ, ਰੁੱਗ ਭਰ ਕੇ ਕਹਿੰਦੇ ਨੇ ਕਿ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਨੂੰ ਸਿਪਾਹੀਆਂ ਨੇ ਖੋਲ੍ਹਿਆ ਤੇ ਜਲਾਦ ਨੇ ਉਹ ਜਿਹੜਾ ਦਿਲ ਸੀ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਤੁੰਨ ਦਿੱਤਾ। ਮੂੰਹ ਖੁੱਲ੍ਹਾ ਹੋਣ ਕਰਕੇ ਉਹ ਦਿਲ ਜ਼ਮੀਨ ਤੇ ਡਿੱਗ ਗਿਆ। ਉਸ ਤੋਂ ਬਾਅਦ ਕਹਿੰਦੇ ਨੇ ਕਿ ਬਾਬਾ ਬੰਦਾ ਸਿੰਘ ਬਹਾਦਰ ਨੂੰ ਖੰਜਰ ਦੇ ਨਾਲ ਪਹਿਲਾਂ ਉਹਦੀ ਸੱਜੀ ਅੱਖ ਕੱਢੀ ਗਈ, ਫਿਰ ਉਹਦੀ ਖੱਬੀ ਅੱਖ ਕੱਢੀ ਗਈ, ਫਿਰ ਉਹਦੀ ਸੱਜੀ ਬਾਂਹ ਵੱਢੀ ਗਈ, ਖੱਬੀ ਬਾਂਹ ਵੱਢੀ ਗਈ, ਇਸੇ ਤਰ੍ਹਾਂ ਉਹਨਾਂ ਦੀਆਂ ਲੱਤਾਂ ਵੱਢੀਆਂ ਗਈਆਂ। ਪਰ ਬਾਬਾ ਬੰਦਾ ਸਿੰਘ ਬਹਾਦਰ ਫਿਰ ਵੀ ਅਡੋਲ ਅਵਸਥਾ ਦੇ ਵਿੱਚ ਬੈਠੇ ਨੇ। ਅਖੀਰ ਨੂੰ ਕਹਿੰਦੇ ਨੇ ਕਿ ਜਲਾਦਾਂ ਨੇ ਗਰਮ ਕੀਤੇ ਜ਼ੰਬੂਰਾਂ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਦੇ ਸਰੀਰ ਦੀਆਂ ਬੋਟੀਆਂ ਨੋਚਣੀਆਂ ਸ਼ੁਰੂ ਕਰ ਦਿੱਤੀਆਂ ਤੇ ਇਸ ਤਰ੍ਹਾਂ ਅੰਤਾਂ ਦੇ ਤਸੀਹੇ ਦਿੱਤੇ ਗਏ। ਬਾਬਾ ਬੰਦਾ ਸਿੰਘ ਬਹਾਦਰ ਨੂੰ ਅੰਤਾਂ ਦੇ ਤਸੀਹੇ ਦਿੰਦਿਆਂ ਹੋਇਆਂ ਜ਼ਾਲਮ ਹਕੂਮਤ ਦੇ ਵੱਲੋਂ ਸੰਨ 1716 ਦੇ ਅੰਦਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕਰ ਦਿੱਤਾ ਗਿਆ। ਬਾਬਾ ਬੰਦਾ ਸਿੰਘ ਬਹਾਦਰ ਉਹ ਸੂਰਮਾ ਸੀ, ਉਹ ਗੁਰੂ ਕਾ ਉਹ ਸਿੱਖ ਸੀ, ਜਿਹਨੇ ਆਪਣੀ 46 ਸਾਲ ਦੀ ਉਮਰ ਦੇ ਅੰਦਰ ਥੋੜ੍ਹੇ ਸਮੇਂ ਦੇ ਅੰਦਰ ਹੀ ਬਹੁਤ ਵੱਡੇ ਕਾਰਨਾਮੇ ਕਰਕੇ ਦਿਖਾਏ। 1708 ਦੇ ਅੰਦਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਿਲਦੇ ਨੇ ਤੇ 1708 ਤੋਂ ਲੈ ਕੇ 1716 ਤੱਕ ਤਕਰੀਬਨ 8 ਸਾਲ ਬਣਦੇ ਨੇ। 8 ਸਾਲ ਦੇ ਸਮੇਂ ਦੇ ਅੰਦਰ ਹੀ ਉਹਨਾਂ ਨੇ ਖਾਲਸਾ ਰਾਜ ਵੀ ਕਾਇਮ ਕੀਤਾ, ਤੇ ਇਸ ਭਾਰਤ ਦੇ ਅੰਦਰ ਜ਼ਿਮੀਂਦਾਰਾ ਜਿਹੜਾ ਪ੍ਰਣਾਲੀ ਚੱਲਦੀ ਸੀ, ਉਹਨੂੰ ਵੀ ਬਿਲਕੁਲ ਖਤਮ ਕਰਕੇ ਜ਼ਮੀਨਾਂ ਦੇ ਮਾਲਕ ਜ਼ਮੀਨਾਂ ਵਾਹੁਣ ਵਾਲਿਆਂ ਨੂੰ ਬਣਾਇਆ ਗਿਆ। ਇਸ ਭਾਰਤ ਦੇ ਅੰਦਰ ਬਾਬਾ ਬੰਦਾ ਸਿੰਘ ਬਹਾਦਰ ਨੇ ਇੱਕ ਨਿਵੇਕਲਾ ਇਤਿਹਾਸ ਰਚ ਦਿੱਤਾ। ਬਾਬਾ ਬੰਦਾ ਸਿੰਘ ਬਹਾਦਰ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਨੂੰ ਇੰਨਾ ਸਮਰਪਣ ਸੀ ਕਿ ਉਹਨੇ ਖਾਲਸਾ ਰਾਜ ਕਾਇਮ ਕਰਨ ਤੋਂ ਬਾਅਦ ਆਪਣਾ ਸਿੱਕਾ ਵੀ ਜਾਰੀ ਕੀਤਾ, ਆਪਣੀ ਮੋਹਰ ਵੀ ਜਾਰੀ ਕੀਤੀ, ਪਰ ਸਿੱਕੇ ਦੇ ਉੱਪਰ ਵੀ ਉਹਨੇ ਆਪਣਾ ਨਾਮ ਨਹੀਂ ਲਿਖਾਇਆ। ਸਿੱਕੇ ਦੇ ਉੱਪਰ ਵੀ ਉਹਨੇ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਦਾ ਨਾਮ ਲਿਖਾਇਆ। ਤੇ ਜਿਹੜੀ ਇੱਕ ਹੁਕਮਨਾਮੇ ਜਾਰੀ ਕਰਨ ਦੇ ਵਾਸਤੇ ਉਹਨਾਂ ਨੇ ਮੋਹਰ ਜਾਰੀ ਕੀਤੀ, ਮੋਹਰ ਦੇ ਉੱਪਰ ਵੀ ਉਹਨਾਂ ਨੇ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਦਾ ਨਾਮ ਲਿਖਾਇਆ ਤੇ ਬੋਲ ਲਿਖੇ ਸਨ ਕਿ ਦੇਗੋ ਤੇਗੋ ਫਤਿਹ ਓ ਨੁਸਰਤ ਬੇਦਰੰਗ, ਯਾਫਤ ਅਜ਼ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ। ਭਾਵ ਕਿ ਮੈਨੂੰ ਦੇਗ ਤੇ ਤੇਗ ਦੀ ਫਤਿਹ ਪ੍ਰਾਪਤ ਹੋਈ, ਪਰ ਇਹ ਜਿਹੜੀ ਫਤਿਹ ਪ੍ਰਾਪਤ ਹੋਈ, ਇਹ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਦੀ ਕਿਰਪਾ ਦੇ ਨਾਲ ਪ੍ਰਾਪਤ ਹੋਈ ਹੈ। ਬਾਬਾ ਬੰਦਾ ਸਿੰਘ ਬਹਾਦਰ ਨੇ ਜੋ ਕੁਝ ਵੀ ਕੀਤਾ, ਕਦੇ ਉਹਦੇ ਤੇ ਆਪਣਾ ਹੱਕ ਨਹੀਂ ਜਤਾਇਆ, ਕਦੇ ਉਹਦੇ ਤੇ ਆਪਣਾ ਹੰਕਾਰ ਨਹੀਂ ਕੀਤਾ। ਹਮੇਸ਼ਾ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਨੂੰ ਸਮਰਪਿਤ ਹੋ ਕੇ ਰਹੇ ਨੇ।